ਅਤੀ ਸਵੇਰੇ ਨਾ ਟੈਲੀਫੋਨ ਹੋਇਆ ਪੰਜ ਕੁਜੇ ਮੇਰੇ ਖਾਂ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਹੀ ਤੇ ਸਿੱਧਾ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਥੋਂ ਦੇ ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਤੁਹਾਡੇ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਚ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀਗੇ ਮੈਂ ਸਵੇਰੇ ਅਟਾਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਆ ਉਹਦੇ ਚ ਇਹ ਚੀਜ਼ਾਂ ਕਬਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ ਇਮਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹਦਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਂਦੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਔਰ ਪੂਰੇ ਇਹਨਾਂ ਦੇ ਨਾਲ Chief Minister ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਕਿ ਫਾਇਰ ਬ੍ਰਿਗੇਡ ਅੱਜ ਜਿਹੜੀ ਅਸੀਂ ਆਏ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ ਪਾਣੀ ਨਹੀਂ ਹੈਗਾ ਪਾਈਪਾ ਪਾਣੀ ਨਹੀਂ ਸਾਰਾ ਉਹਦੇ ਕਰਕੇ ਅੱਗ ਵੱਤੀ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਤੋ ਉਰ ਤੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉੱਥੇ ਡੇਰ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ ਤੋ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ ਔਰ ਬਹੁਤ ਜਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ। ਜਨਾਈ ਹੈ ਸਤਾਕ ਕਿ ਅਸੀਂ ਡਿਮਾਂਡ ਕਰਾਂਗੇ ਵੀ ਇਹਨੇ ਬਾਰੇ ਵਿੱਚ ਕੋਈ ਨਾ ਕੋਈ ਜਿਹੜਾ ਕੋਈ ਦੁਕਾਨਦਾਰਾਂ ਦੀ ਮੀਡੀਅਮ ਕਤਾਨਦਾਰਾਂ ਦੀ ਕੋਈ ਯੋਜਨਾ ਲੈ ਕੇ ਆਣਾ ਕਰੇ। ਸਸਤਾ ਬੀਮਾ ਯੋਜਨਾ ਹੁਣ ਹੀ ਚੱਲੀ ਹੈ। ਆਏ ਦੇ ਮੈਨੂੰ ਰਾਤੀ ਸਵੇਰੇ ਨਾ ਟੈਲੀਫੋਨ ਹੋਇਆ ਪੰਜ ਕੁਜੇ ਮੇਰੇ ਖਾਂ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲੇ ਜਦੋਂ ਇੱਥੇ ਲੋਕਾਂ ਨੇ ਕਿਹਾ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਚ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਹੈ ਉਹਦੇ ਚ ਇਹ ਚੀਜ਼ਾਂ ਕਵਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਇਹਦੇ ਇਹਦੇ ਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਅਵਾਜ਼ اٹੋਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਆਗ